ਪੰਥਕ ਪੇੜ ਵਿੱਚ ਆਈ ਖੁਸ਼ੀ ਦੀ ਲਹਿਰ ਜਿਹੜੀ ਆ ਹਲਕਾ ਖਡੂਰ ਸਾਹਿਬ ਤੇ ਹਲਕਾ ਫਰੀਦਕੋਟ ਤੋਂ ਮੈਂ ਇਸ ਦੀ ਸਾਰੇ ਸੰਸਾਰ ਵਿੱਚ ਵਸਦੀਆਂ ਸੰਗਤਾਂ ਨੂੰ ਵਧਾਈ ਦੇਣਾ ਜਿਨ੍ਹਾਂ ਤਨਮਨ ਧੰਦਾ ਸਹਿਯੋਗ ਦਿੱਤਾ ਇਸ ਲਹਿਰ ਦੇ ਅੰਦਰ ਔਰ ਬਹਾਦਰ VOTER ਹਲਕਾ ਖਡੂਰ ਸਾਹਿਬ ਦੇ ਮਾਝੇ ਦੇ ਮਜਹਿਲ ਤੇ ਫਰੀਦਕੋਟ ਦੇ VOTERਾਂ ਨੂੰ ਜਿਨ੍ਹਾਂ ਨੇ ਆਪਣਾ ਫਤਵਾ ਦਿੱਤਾ ਉਹਨਾਂ ਨੂੰ ਸੈਲੂਟ ਕਰਦਾ ਨਤਮਸਤਕ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ ਔਰ ਨਾਲ ਹੀ ਮੈਂ ਭਗਵਨ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਮੈਂ ਪਹਿਲਾਂ ਵੀ ਕਿਹਾ ਕਈ ਵਾਰ ਮੁਲਾਕਾਤਾਂ ਕਰਕੇ ਵੀ ਕਿਹਾ ਕਿ ਪੰਥ ਤੇ ਪੰਜਾਬ ਦੇ ਮਸਲੇ ਜਿਹੜੇ ਆ ਉਹਨਾਂ ਨੂੰ ਹੱਲ ਕਰੋ ਉਹਨਾਂ ਦਾ ਧਿਆਨ ਦਿਓ ਪਰ ਭਗਵਨ ਸਿੰਘ ਮਾਨ ਜੀਓ ਤੁਸੀਂ ਸੱਤਾ ਦੇ ਘੋੜੇ ਤੇ ਹੰਕਾਰ ਦੇ ਘੋੜੇ ਤੇ ਸਵਾਰ ਰਹਿ ਪੰਥ ਤੇ ਪੰਜਾਬ ਨੂੰ ਤੁਸੀਂ ਅਗਨੋਰ ਕੀਤਾ ਤੁਸੀਂ ਸਮਝਿਆ ਕਿ ਸ਼ਾਇਦ ਲੋਕਾਂ ਨੇ ਪਤਾ ਨਹੀਂ ਤੁਹਾਡੀ ਕਿਹੜੀ ਕਾਬਲੀਅਤ ਵੇਖ ਕੇ ਵੋਟਾਂ ਪਾ ਦਿੱਤੀਆਂ ਪਰ ਅੱਜ ਲੋਕਾਂ ਨੇ ਤੁਹਾਨੂੰ ਨਕਾਬ ਬੰਨਵੇ ਜਿਤਾਏ ਸੀ ਅੱਜ ਕਿੰਨੇ ਹਲਕੇ ਹਰਾਤੇ ਤੁਹਾਨੂੰ 13 ਚੋਂ 3 ਸੀਟਾਂ ਅਜੇ ਤੁਸੀਂ ਵੀ ਸਾਈਕਲ ਤੇ ਚੜ ਕੇ ਤੁਹਾਡੇ ਮੈਂਬਰ ਜਿਹੜੇ ਪਾਰਲੀਮੈਂਟ ਜਾ ਸਕਦੇ ਆ ਤਿੰਨ ਮੈਂਬਰ ਜਿਹੜੇ ਤੁਹਾਨੂੰ ਮਿਲੇ ਆ 27 ਚ ਕੀ ਹਸਰ ਹੋਊਗਾ ਤੁਹਾਨੂੰ ਇਹਦਾ ਖਿਆਲ ਕਰਨਾ ਚਾਹੀਦਾ ਪੰਥ ਤੇ ਪੰਜਾਬ ਦੇ ਮਸਲਿਆਂ ਨੂੰ ਜਿਹੜਾ ਹੈਗਾ ਦੇਖੋ ਬੇਕਸੂਰ ਸਿੱਖ ਐਨਐਸਏ ਲਾ ਕੇ ਡੇਬਰੂਗੜ੍ਹ ਬੰਦ ਕਰ ਤੇ ਰਿਆ ਕਰੋ ਤਰੰਤ ਉਹਨਾਂ ਨੂੰ ਹੁਣ ਤਾਂ ਲੋਕਾਂ ਦਾ ਫਤਵਾ ਆ ਗਿਆ ਹੁਣ ਤਾਂ ਲੋਕਾਂ ਨੇ ਫਤਵਾ ਦੇ ਦਿੱਤਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਾਲੇ ਮਸਲੇ ਜਹੇਦਾਰ ਕੌਂਕੇ ਸਾਹਿਬ ਵਾਲੇ ਮਸਲੇ ਚ ਹੋਰ ਮਸਲਿਆਂ ਦੇ ਵਿੱਚ ਤੁਸੀਂ ਉਹਨਾਂ ਮਸਲਿਆਂ ਨੂੰ ਇਗਨੋਰ ਕੀਤਾ ਤੁਸੀਂ ਉਹਨਾਂ ਤੇ ਪੂਰੇ ਨਹੀਂ ਉਤਰੇ ਬਚਨ ਦੇ ਕੇ ਬਚਨਾ ਤੋਂ ਪਾਸੇ ਗਏ ਆ ਖਿਆਲ ਕਰੋ ਇਸ ਗੱਲ ਦਾ ਭਗਵੰਤ ਸਿੰਘ ਮਾਨ ਤੁਸੀਂ ਲਿਖਣਾ ਸ਼ੁਰੂ ਕੀਤਾ ਮੁਬਾਰਕ ਆ ਪਰ ਭਗਵੰਤ ਸਿੰਘ ਮਾਨ ਬਣ ਕੇ ਦਿਖਾਓ ਔਰ ਨਾਲ ਹੀ ਮੈਂ ਸ੍ਰੀ ਅਮੇਤ ਸਾਹ ਹੋਮ ਮਿਨਿਸਟਰ ਆਫ ਇੰਡੀਆ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਲੁਧਿਆਣੇ ਕਿਹਾ ਸੀ ਕਿ ਬਿੱਟੂ ਦੇ ਦਾਦੇ ਦੇ ਕਾਤਲਾਂ ਨੂੰ ਅਸੀਂ ਰਿਹਾਨੀ ਕਰਾਂਗੇ ਬਿੱਟੂ ਦਾ ਦਾਦਾ ਵਿਅੰਤਾ ਬੁੱਚੜ ਕੋਈ ਸਾਧੂ ਨਹੀਂ ਸੰਤ ਨਹੀਂ ਸੀ ਸਿੱਖ ਨੌਜਵਾਨਾਂ ਦਾ ਕਤਲ ਇਾਮ ਕੀਤਾ ਦੇਖਸੂਰਾ ਨੂੰ ਸ਼ਹੀਦ ਕੀਤਾ ਸੀਗਾ ਅਜ ਲੁਧਿਆਣੇ ਵਾਲਿਆਂ ਵੀ ਫਤਵਾ ਉਸ ਦੇ ਖਿਲਾਫ ਦਿੱਤਾ ਵਾ ਇਸ ਕਰਕੇ ਸਾਡੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰੋ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਤੁਹਾਨੂੰ ਮਿਲ ਕੇ ਮੁਲਾਕਾਤ ਕਰਕੇ ਦੱਸਾਂਗੇ ਕਿ ਉਹਨੇ ਕੀ ਕੀ ਜ਼ੁਲਮ ਕੀਤੇ ਆ ਸੋ ਇਸ ਕਾਰਨ ਕਰਕੇ ਹੁਣ ਉਹਨਾਂ ਨੂੰ ਰਿਹਾ ਕਰਨਾ ਬਣਦਾ ਔਰ ਪੰਥ ਨੂੰ ਅਪੀਲ ਆ ਕਿ ਆਓ ਸਾਰੇ ਏਕਤਾ ਕਮੁੱਠਤਾ ਦੇ ਨਾਲ ਪੰਥ ਦਾ ਜਿਹੜਾ ਹੈਗਾ ਉਹ ਖਾਲਸੇ ਕੇ ਬੋਲ ਬਾਲੇ ਦਾ ਜਿਹੜਾ ਸਿਧਾਂਤ ਉਧਰ ਵਧিয়ে ਬਠਿੰਡਾ ਸੀਟ ਦੇ ਉੱਤੇ ਜਿੱਨਾਂ ਬਹਾਦਰ ਲੋਕਾਂ ਨੇ ਆਪਣਾ ਫਤਵਾ ਦਿੱਤਾ ਜਨਾਨਾਂ ਨੇ ਆਪਣੀਆਂ ਵੋਟਾਂ ਜਿਹੜੀਆਂ ਸੀ ਹਰ ਸਿਮਰਤ ਕੌਰ ਬਾਦਲ ਦੇ ਖਿਲਾਫ ਪਾਈਆਂ ਉਹਨਾਂ ਨੂੰ ਵਧਾਈ ਆ ਪਰ ਜਿਹੜੇ ਹਰ ਸਿਮਰਤ ਕੌਰ ਬਾਦਲ ਨੂੰ ਜਿਤਾਉਣ ਆਏ ਲੱਖਾ ਸਦਾਣਾ ਔਰ ਹ ਸਰਦਾਰ ਸਿਮਰਨਜੀਤ ਸਿੰਘ ਮਾਨ ਮੇਰਾ ਗਿਲਾ ਉਹਨਾਂ ਦੇ ਨਾਲ ਮੈਂ ਪਹਿਲਾਂ ਵੀ ਜ਼ाहिर ਕੀਤਾ ਸੀ ਜੇਕਰ ਉਹ ਕੈਂਡੀਡੇਟ ਨਾ ਆਉਂਦਾ ਜਿੰਨੀਆਂ ਵੋਟਾਂ ਉਹਨੂੰ ਪਈਆਂ ਉਹਦੀਆਂ ਅਧੀਆਂ ਵੋਟਾਂ ਦੇ ਨਾਲ ਹਰ ਸਿਮਰਤ ਕੌਰ ਬਾਦਲ ਹਾਰ ਸਕਦੀ ਸੀ ਤੇ ਉਹਦਾ ਹਾਰਨਾ ਬੜਾ ਜ਼ਰੂਰੀ ਸੀ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਕਮੇਟੀ ਨੂੰ ਪੰਥਕ ਸੰਸਥਾਵਾਂ ਨੂੰ ਬਚਾਉਣ ਵਾਸਤੇ ਪਰ ਤੁਸੀਂ ਜਾ ਕੇ ਫੇਰ ਜਿਤਾ ਦਿੱਤਾ ਤੁਸੀਂ ਜਰੂਰ ਆਪਣੜੇ ਗਰੀਬਾਨ ਚ ਝਾਕੀ ਝਾਤੀ ਮਾਰਿਓ ਕਿ ਇਸ ਵਾਰ ਉਹਨੂੰ ਜਿਤਾਉਣ ਦਾ ਜਿਹੜਾ ਸ਼ੇਰਾ ਤੁਹਾਡੇ ਸਿਰ ਤੇ ਵੱਜਦਾ ਜੇ ਤੁਸੀਂ ਨਾ ਆਉਂਦੇ ਤਾਂ ਉਹ ਵੀ ਹਾਰਦੀ ਤੇ ਬਾਦਲਾਂ ਨੂੰ ਜਿਹੜਾ ਸੀਗਾ ਅਸੀਂ ਪੰਥ ਦੀ ਫਿਜ਼ਾ ਚੋਂ ਪਾਸੇ ਕਰਕੇ ਅਜੇ ਵੀ ਸਮਾਂ ਆ ਕਿ ਤੁਸੀਂ ਇਸ ਚੀਜ਼ ਨੂੰ ਸਮਝੋ ਇਸ ਗੱਲ ਨੂੰ ਹੰਮੇ ਹੰਕਾਰ ਨੂੰ ਛੱਡ ਕੇ ਨਿਮਰਤਾ ਜਾ ਕੇ ਨਵੈ ਸੋ ਗौरा ਹੋਏ ਇਸ ਪਾਸੇ ਧਿਆਨ ਦਿਓ ਔਰ ਮੈਂ ਧੰਨਵਾਦ ਕਰਦਾ ਵਾਂ ਸਾਰੀਆਂ ਉਹਨਾਂ ਸੰਗਤਾਂ ਦਾ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਆਪਣਾ ਯੋਗਦਾਨ ਪਾਇਆ ਖਡੂਰ ਸਾਹਿਬ ਤੇ ਫਰੀਦਕੋਟ ਤੇ ਬਹੁਤ ਬਹੁਤ ਵਧਾਈ ਖਾਲਸੇ ਕੇ ਬੋਲ ਵਾਲੇ ਗੁਰੂ ਕਿਰਪਾ ਕਰੇ ਇੱਕ ਪੰਥਕ ਲਹਿਰ ਦਾ ਆਗਾਜ਼ ਹੋਇਆ ਸਾਰੇ ਰਲ ਮਿਲ ਕੇ ਚੜ੍ਹਦੀ ਕਲਾ ਦੇ ਨਾਲ ਖਾਲਸੇ ਕੇ ਬੁੱਲੇ ਬੋਲ ਵਾਲੇ ਕਰਨੀ ਆਪਣਾ ਯੋਗਦਾਨ ਪਾਓ ਇੱਕ ਵਾਰ ਫੇਰ ਸਾਰੀਆਂ ਸੰਗਤਾਂ ਦਾ ਛੋਟੀ ਜੀ ਅਪੀਲ ਸੰਗਤਾਂ ਨੂੰ ਕੀਤੀ ਸੀ ਔਰ ਸੰਗਤਾਂ ਨੇ ਮਨ ਬਣਾਇਆ ਔਰ ਜਿਨ੍ਹਾਂ ਨੇ ਆਪੂ ਆਪਣਾ ਜਿਹੜਾ ਫਤਵਾ ਤੇ ਆਪਣਾ ਸਹਿਯੋਗ ਦਿੱਤਾ ਸਾਰੇ ਹੀ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਆਪਣਾ ਯੋਗਦਾਨ ਇਹਨਾਂ ਯੋਧਿਆਂ ਦੀ ਜਿਨ੍ਹਾਂ ਨੂੰ ਪੰਥਕ ਉਮੀਦਵਾਰਾਂ ਨੂੰ ਜਿਤਾਉਣ ਵਾਸਤੇ ਆਪਣਾ ਯੋਗਦਾਨ ਪਾਇਆ ਸਾਰੇ ਵਧਾਈ ਦੇ ਪਾਤਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਪੰਥਕ ਆਗੂਆਂ ਦਾ ਪੰਥਕ ਪ੍ਰਚਾਰਕਾਂ ਦਾ ਸੰਗਤਾਂ ਦਾ ਸਿੱਖ ਤੇ ਗੈਰ ਸਿੱਖ ਜਿਨ੍ਹਾਂ ਨੇ ਫਤਵਾ ਦਿੱਤਾ ਖਡੂਰ ਸਾਹਿਬ ਤੇ ਫਰੀਦਕੋੜ ਤੋਂ ਇਹਨਾਂ ਯੋਧਿਆਂ ਦੇ ਹੱਕ ਵਿੱਚ ਪੰਥ ਦੀ ਆਵਾਜ਼ ਨੂੰ ਪੰਥ ਦੀ ਗੱਲ ਨੂੰ ਜਿਹੜਾ ਸੁਣਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਅੰਦਰ ਅਗਾ ਪੰਥਕ ਪੇੜ ਦਾ ਅਗਾਜ ਹੋਵੇ ਤੇ ਖਾਲਸੇ ਕੇ ਬੋਲ ਬਾਲੇ ਹੁਣ ਜਿਹੜੇ ਮੈਂ ਕੁਝ ਦਿਨ ਪਹਿਲਾਂ ਰੋਡੇ ਪਿੰਡ ਦੀ ਧਰਤੀ ਤੇ ਕਿਹਾ ਸੀ ਕਿ ਜੇ ਜੂਪੀ ਦਾ ਸਨਾਤਨੀ ਬਾਣੇ ਵਾਲਾ ਸੀਐਮ ਬਣ ਸਕਦਾ ਜੇ ਇੱਕ ਕਲਾਕਾਰ ਨੂੰ ਤੁਸੀਂ ਸੀਐਮ ਬਣਾ ਸਕਦੇ ਆ ਤੇ ਜਿਹੜੇ ਪੰਥ ਦੀ ਗੱਲ ਕਰਨ ਵਾਲੇ ਸਾਡੇ ਦੁਮਾਲਿਆਂ ਵਾਲੇ ਸਾਡੇ ਗੋਲ ਦਸਤਾਰਾਂ ਵਾਲੇ ਤਿਆਰਬਰ ਤਿਆਰ ਸਿੰਘ ਇਹ ਪੰਜਾਬ ਦਾ ਸੀਐਮ ਕਿਉਂ ਨਹੀਂ ਹੋ ਸਕਦਾ ਪਰ ਅੱਜ ਤੁਸੀਂ ਇੱਕ ਬਾਣੇ ਵਾਲੇ ਸਿੰਘ ਨੂੰ ਐਮਪੀ ਬਣਾਇਆ ਖਡੂਰ ਸਾਹਿਬ ਤੋਂ ਜਿਹੜਾ ਬਾਣਾ ਧਾਰਨ ਕੀਤਾ ਹੋਇਆ ਜਿਸ ਨੇ ਔਰ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਗੁਰੂ ਕਿਰਪਾ ਕਰੇ ਕੋਈ ਬਾਣੇ ਵਾਲਾ ਤਿਆਰ ਬਰ ਤਿਆਰ ਸਾਡਾ ਦਮਾਲੇ ਵਾਲਾ ਸਿੰਘ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੋਵੇ ਇਸ ਰਾਜਨੀਤੀ ਦਾ ਸਾਨੂੰ ਇਸ ਪੰਥਕ ਰਾਜਨੀਤੀ ਦਾ ਆਗਾਜ਼ ਜਿਹੜਾ ਉਹ ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ ਸੋ ਸਭ ਦਾ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਹਲਕਾ ਖਡੂਰ ਸਾਹਿਬ ਦੇ ਹਲਕਾ ਫਰੀਦਕੋਟ ਦੇ ਬਹਾਦਰ VOTERਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਖਡੂਰ ਸਾਹਿਬ ਵਾਲਿਆਂ ਨੇ ਆਪਣਾ ਮੇਹਣਾ ਵੀ ਉਤਾਰ ਦਿੱਤਾ ਜਹੇਦਾਰ ਖਾਲੜਾ ਸਾਹਿਬ ਵਾਲਾ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਧਰਮਸਪਤਨੀ ਬੀਬੀ ਖਾਲੜਾ ਜੋ ਪਿਛਲੀ ਵਾਰੀ winner ਨਹੀਂ ਸੀ ਹੋ ਸਕੇ ਐਰਕਾਂ ਉਹਨਾਂ ਵਾਲਾ ਲਾਂਭਾ ਮੈਂ ਸਮਝਦਾ ਕਿ ਬਹਾਦਰ ਖਡੂਰ ਸਾਹਿਬ ਦੇ VOTERਾਂ ਨੇ ਉਹ ਵੀ ਲਾਂਭਾ ਲਾ ਦਿੱਤਾ ਬਹੁਤ ਬਹੁਤ ਧੰਨਵਾਦ